ਵਾਰਡ ਨੰਬਰ ਪੰਜ ਦੇ ਵਿੱਚ ਕੈਮੀ ਮਸ਼ੀਨ ਆ ਗਈ ਹੈ। ਦੀਪਾ ਜੀ ਨੇ ਨਾਲ ਦੀ ਨਾਲ ਪ੍ਰਬੰਧ ਕੀਤਾ ਹੈ। ਹਾਂਜੀ ਦੀਪਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਜੀ, ਕੈਂਬੀ ਮੰਗਾ ਲਈ।
ਹਾਂਜੀ।
ਅੱਜ ਐਨ ਪਾਣੀ ਚਲਾ ਕੇ ਜਾਵਾਂਗੇ ਜੀ ਸ਼ਾਮ ਤੱਕ।
ਠੀਕ ਹੈ।
ਕੋਈ ਉਹੀ ਜਿਹੀ ਗੱਲ ਨਹੀਂ ਹੈਗੀ। ਐਮਐਲਏ ਸਾਹਿਬ ਨੂੰ ਫੋਨ ਕਰਿਆ, ਨਾਲ ਦੀ ਨਾਲ ਕੈਂਬੀ ਆ ਗਈ, ਚਲਾ ਕੇ ਜਾਵਾਂਗੇ ਜੀ ਪਾਣੀ ਬਿਲਕੁਲ ਸਾਫ਼ ਸੁਥਰਾ।
ਜਿਹੜਾ ਮਹੱਲਾ ਵਾਸੀਆਂ ਨੇ ਤੁਹਾਡੇ ਤੇ ਦੋਸ਼ ਲਾਇਆ, ਬੇਬੁਨਿਆਦ ਹੈ ਜੀ?
ਆਹ ਤੁਹਾਡੇ ਸਾਹਮਣੇ ਹੀ ਹੈ ਜੀ, ਤੁਹਾਨੂੰ ਇਹ ਤਾਂ ਕੋਈ ਕਹਿਣ ਦੀ ਲੋੜ ਨਹੀਂ ਮੈਨੂੰ।
ਹਾਂ, ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂ, ਇਹ ਕੋਈ
ਵਾਰਡ ਨੰਬਰ ਪੰਜ ਦੇ ਵਿੱਚ ਕੈਮੀ ਆ ਗਈ ਹੈ, ਦੀਪਾ ਜੀ ਦੀ ਰਹਿਨੁਮਾਈ ਹੇਠ ਸਾਰੀ ਸਫਾਈ ਹੋ ਰਹੀ ਹੈ।
ਦੇਖੋ, ਸਾਡੇ ਨਾਲ ਬੈਠੇ ਵੀ ਬਣਾ ਲਓ।
ਅਤੇ
ਪਾਣੀ ਤਾਂ ਹੁਣ ਗਿਆ ਥੱਲੇ ਨੂੰ। ਹੁਣ ਸਾਰੀਆਂ ਨੇ ਐਨ ਭਾਵੇਂ ਲਾ ਕੇ ਚਾਲੂ ਕਰ ਦਿਓ ਇੱਕ ਵਾਰ ਪਾਣੀ। ਹੁਣ ਆਪਾਂ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਗੱਲ ਹੋਊਗਾ।
ਹਾਂਜੀ, ਕੀ ਨਾਮ ਹੈ ਜੀ?
ਉਹ ਬੈਠਾ ਜੇ ਤਾਂ ਇੱਧਰ ਨੂੰ।
ਕੀ ਨਾਮ ਹੈ?
ਬਲਜਿੰਦਰ ਸਿੰਘ ਆ ਵੀਰੇ।
ਠੀਕ ਹੈ। ਅੱਜ ਚੱਲ ਰਿਹਾ ਜੀ ਵਾਰਡ ਨੰਬਰ ਪੰਜ 'ਚ ਕੰਮ?
ਹਾਂਜੀ ਹਾਂਜੀ ਹਾਂਜੀ।
ਕਰਕੇ ਜਾਓਗੇ?
ਫੁੱਲ ਜੀ।
ਕੋਈ ਅੱਗੇ ਤੋਂ ਪ੍ਰੋਬਲਮ ਆਊਗੀ ਜੀ ਇਸ ਤਰ੍ਹਾਂ ਦੀ?
ਨਹੀਂ ਜੀ, ਫਿਲਹਾਲ ਤਾਂ ਨਹੀਂ ਆਉਂਦੀ ਹੈਗੀ।
ਹੂੰ ਰੈਗੂਲਰ ਰੂਟੀਨ ਦੇ ਵਿੱਚ ਗੇੜਾ ਰੱਖਿਆ ਕਰੋ ਤੁਸੀਂ ਵੀ, ਵਾਰਡ ਨੰਬਰ ਪੰਜ ਕੀ ਸਾਰੇ ਵਾਰਡਾਂ 'ਚ ਰੱਖਿਆ ਕਰੋ।
ਹੁੰਦਾ ਜੀ ਸਾਡਾ ਤਾਂ ਸਾਡੇ ਤਾਂ ਤਕਰੀਬਨ ਸਾਰੇ ਵਾਰਡਾਂ 'ਚ ਹੈ ਜੀ।
ਠੀਕ ਹੈ। ਅੱਜ ਯਾਨੀ ਕਿ ਕੰਮ ਐਨ ਪੰਜ ਨੰਬਰ ਵਾਰਡ ਦਾ ਨਿਬੇੜ ਕੇ ਜਾਓਗੇ?
ਹੂੰ। ਹਾਂਜੀ ਹਾਂਜੀ ਹਾਂ।
ਜੋ ਵੀ ਲੋਕਾਂ ਨੂੰ ਸਮੱਸਿਆਵਾਂ ਵਾਰਡ ਵਾਸੀਆਂ ਨੂੰ ਆ ਰਹੀ ਹੈ, ਉਹ ਸਾਰੀਆਂ ਹੱਲ ਕਰਕੇ ਜਾਓਗੇ?
ਹੱਲ ਜੀ ਹੱਲ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਸਾਡਾ ਵੀ ਕੋਈ ਹੱਲ ਹੋਵੇ ਨਾ।
ਹੈਲੋ।
ਇਹ ਚੱਕੋ ਮੇਰਾ ਵੀਰੇ, ਇੱਥੇ ਮਾਰੋ।
ਹੈਂ।
ਹੁਣ ਤੇ ਲਾਵਾਂਗੇ ਟੈਂਕ ਮੂਹਰੇ।
ਹੈਂ?
ਪਾਣੀ ਦਾ ਪਾਣੀ ਦਾ
ਹਾਂ।
ਡਬਲ ਗਾਂਧੀ ਪਾਓ, ਡਬਲ ਗਾਂਧੀ ਪਾਓ ਯਾਰ, ਡਬਲ।
ਹਾਂ, ਮੈਂ ਟੈਂਕਰ
ਇੱਧਰ ਧਰ ਲਓ।
ਦੋ ਵਜੇ ਸੱਚ ਮਾਰਿਆ। ਪਹਿਲਾਂ ਬਾਹ ਮਾਰ ਲੈ ਪਹਿਲਾਂ।
ਚੱਲ ਗਿਆ, ਚੱਲ ਗਿਆ। ਹਾਂ, ਤੁਰ ਪਿਆ ਪਾਣੀ ਓਏ।
ਆ ਮੈਂ ਦੇਖ,
ਦੋ ਘੰਟੇ ਲੱਗਣਗੇ ਇਹਨੂੰ ਕੰਮ।
ਹਾਂ, ਪਾਣੀ ਚੱਲ ਪਿਆ ਹਨਾ।
ਚੱਲ ਪਿਆ।
ਨਾ ਨਾ, ਜਿੱਥੋਂ ਤੱਕ ਖਿੱਚੇਗਾ ਫਿਰ ਤੂੰ ਮਾਰਦੇ ਮੋਟੇ ਮੋਟੇ।
ਹਾਂ, ਉਧਰੋਂ ਪਾਣੀ ਇੱਧਰ ਗਿਰ ਰਿਹਾ, ਦੇਖ ਇੱਧਰੋਂ ਖੱਪ ਰਿਹਾ ਪਾਣੀ ਉਬਾਲਾ ਮਾਰ।